ਮੈਨੂੰ ਵੀ ਨਹੀਂ ਪਤਾ ਸੀਗਾ, ਡੈਡੀ ਹੋਰਾਂ ਨੂੰ ਵੀ ਨਹੀਂ ਪਤਾ ਸੀਗਾ। ਉਹਨੇ ਘੋੜੀ ਲਈ, ਮੰਨ ਲਓ ਕਿਸੇ ਫਰੈਂਡ ਦੇ ਘਰੇ ਬੰਨੀ ਰੱਖੀ ਛੇ ਕੁ ਮਹੀਨੇ। ਡੈਡੀ ਨੇ ਕਿਹਾ ਵੀ ਜਦੋਂ ਆਪਾਂ ਲਈ ਆ ਚੀਜ਼, ਫਿਰ ਆਪਾਂ ਆਪਣੇ ਘਰੇ ਲਿਆਓ, ਆਪਾਂ ਉੱਥੇ ਕਿਉਂ ਬੰਨੀ ਆ?
ਜੀ। ਜੀ।
ਫਿਰ ਬਸ ਉਸ ਤੋਂ ਬਾਅਦ ਉਹ ਘੋ- ਘੋੜੀ ਘਰੇ ਆ ਗਈ ਜੀ, ਤੇ ਉਹ ਘੋੜੀ ਨੇ ਫਿਰ ਅੱਜ ਘਰ ਭਰਤਾ।
ਜੀ। ਫਸਟ ਰਿਐਕਸ਼ਨ ਕੀ ਸੀਗਾ ਤੁਹਾਡਾ, ਫਾਦਰ ਸਾਹਿਬ ਦਾ, ਕੀ ਮਤਲਬ ਸੁਣਨ ਚ ਮਿਲਿਆ?
ਸੁਣਨ 'ਚ ਵਧੀਆ ਵੀ ਲੱਗਿਆ ਜੀ, ਇੱਕ ਇਹ ਡਰ ਵੀ ਸੀਗਾ ਵੀ ਆਪਾਂ ਸਾਂਭੀਏ ਨਹੀਂ ਕਦੇ ਵੀ, ਰੱਖਾਂਗੇ ਕਿਵੇਂ।
ਜੀ।
ਹੁਣ ਮਤਲਬ ਕਿ ਇੰਨਾ ਕੁ ਫਾਦਰ ਸਾਹਿਬ ਦਾ ਇੰਟਰਸਟ ਹੋ ਗਿਆ ਕਿ ਹੁਣ ਮਤਲਬ ਕੀ ਕਹਿੰਦੇ ਵੀ ਇਹਨਾਂ 'ਚ ਹੀ ਆਪਣਾ ਸਾਰਾ ਕੁਝ ਹੈਗਾ।
ਹਾਂ, ਜਦੋਂ ਤੁਹਾਨੂੰ ਪਤਾ ਲੱਗਿਆ ਸੀਗਾ, ਗੁੱਸਾ ਚੜਿਆ ਸੀ, ਪਿਆਰ ਆਇਆ ਸੀ ਜਾਂ ਕੀ ਮਨ ਚ ਆਇਆ ਸੀ?
ਹਾਂਜੀ। ਨਹੀਂ, ਪਹਿਲ ਫੇਰ ਗੁੱਸਾ ਨਹੀਂ ਜਿਹੜਾ ਫਿਰ ਫਿਰ ਜਦੋਂ ਲੈ ਲਈ ਫਿਰ ਤਾਂ ਮੈਂ ਕਿਹਾ ਚੱਲ ਲਿਆਓ।
ਹਾਂ।
ਉਹਦੇ ਬੰਦੇ ਗਏ ਤੇ ਕਹਿੰਦੇ ਦੋ ਫੋਰਚੂਨਰਾਂ ਦੇ ਦੇਣੇ ਤੁਹਾਨੂੰ ਨਵੀਆਂ, ਵੀ ਸਾਨੂੰ ਦੇ ਦਿਓ ਪੈਸੇ,
ਅੱਛਾ।
ਛਿਆਹਠ ਇੰਚ ਤੋਂ
ਚੱਲ ਆਪਾਂ ਨੂੰ ਦੇਣੀ ਨਹੀਂ ਹੈਗੀ।
ਹਾਂ,
ਚਲੋ ਉਹ ਤੋਂ ਬਾਅਦ ਫਿਰ ਗਾਹਾਂ ਉਹਨੇ ਫਿਰ ਆਹ ਬੱਚਾ ਦਿੱਤਾ ਜੀ।
ਹੁਣ ਕਿੰਨਾ ਕੁ ਪਿਆਰ ਪੈ ਗਿਆ ਇਹਨਾਂ ਨਾਲ ਤੁਹਾਡਾ?
ਪਿਆਰ ਤਾਂ ਹੁਣ ਬੱਚਿਆਂ ਨੂੰ ਵੀ ਜ਼ਿਆਦੇ ਆ। ਤੇ ਆਪਾਂ ਨੇ ਸੱਠ ਸੱਠ ਲੱਖ ਦਾ ਬਸੇਰਾ ਲੈਤਾ ਜੀ।
ਹਜੇ ਸੱਠ ਲੱਖ ਦਾ ਬੱਚਾ ਲਿਆ ਤੇ ਹਜੇ ਵੱਡਾ ਹੋ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।
ਉਹਦੀ ਆਫਰਿੰਗ ਵੀ ਸਾਨੂੰ ਬਹੁਤ ਆਈਆਂ ਸੀ ਹੁਣ ਪਿੱਛੇ ਜੇ
ਉਹ ਫਿਰ ਜਦੋਂ
ਜੀ।
ਇੱਕ ਕਰੋੜ ਦੀ ਆਫਰ ਆ ਗਈ ਸੀ ਸਾਨੂੰ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ, ਪਰ ਅਸੀਂ ਕਿਹਾ ਵੀ ਅਸੀਂ ਬਰੀਡਿੰਗ ਵਾਸਤੇ ਰੱਖਿਆ, ਵੀ ਆਪਾਂ ਸੇਲ ਨਹੀਂ ਕਰਨਾ।
ਘੋ- ਘੋੜੇ ਦੀ ਡੈਥ ਹੋ ਗਈ,
Moga horse show ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਇੱਕ ਤੋਂ ਵੱਧ ਕੇ ਇੱਕ ਸ਼ਾਨਦਾਰ ਘੋੜੇ ਘੋੜੀਆਂ ਪਹੁੰਚੀਆਂ ਨੇ ਤੇ ਹਰੇਕ ਜਿਹੜੇ ਵੀ ਪਸ਼ੂ ਪਾਲਕ ਨੇ ਉਹਨਾਂ ਦੀ ਕੋਈ ਨਾ ਕੋਈ ਕਹਾਣੀ ਹੁੰਦੀ ਹੈ ਜੀ। ਤੇ ਜਿਹੜਾ ਅੱਜ ਘੋੜਾ ਤੁਹਾਨੂੰ ਦਿਖਾ ਰਹੇ ਆ ਬੇਹੱਦ ਖਾਸ ਹੈ ਤੇ ਇਸ ਦੀ ਸਟੋਰੀ ਵੀ ਬੜੀ ਖਾਸ ਹੈ।
ਉਹ ਇਸ ਤਰ੍ਹਾਂ ਸੀਗਾ, ਮੇਰਾ ਇੱਕ ਛੋਟਾ ਬ੍ਰਦਰ ਆ, ਉਹ ਆਸਟ੍ਰੇਲੀਆ ਚਲਿਆ ਗਿਆ ਹੁਣ ਵੈਸੇ, ਪਹਿਲਾਂ ਫਿਲਹਾਲ ਇੱਥੇ ਸੀਗਾ, ਤੇ ਉਹਨੂੰ ਸ਼ੌਕ ਸੀਗਾ ਘੋੜਿਆਂ ਦਾ।
ਜੀ।
ਤੇ ਉਹਨੇ ਸ- ਮੈਨੂੰ ਵੀ ਨਹੀਂ ਪਤਾ ਸੀਗਾ, ਡੈਡੀ ਹੋਰਾਂ ਨੂੰ ਵੀ ਨਹੀਂ ਪਤਾ ਸੀਗਾ। ਉਹਨੇ ਘੋੜੀ ਲਈ, ਮੰਨ ਲਓ ਕਿਸੇ ਫਰੈਂਡ ਦੇ ਘਰੇ ਬੰਨੀ ਰੱਖੀ ਛੇ ਕੁ ਮਹੀਨੇ।
ਜੀ।
ਉਹ ਚਲੋ ਜਦੋਂ ਪਿੰਡ 'ਚ ਹੌਲੀ ਹੌਲੀ ਪਤਾ ਲੱਗਦਾ, ਕਿਸੇ ਕੰਮ ਵਾਸਤੇ ਗਏ ਤਾਂ ਉੱਥੋਂ ਫਿਰ ਡੈਡੀ ਹੋਰਾਂ ਨੂੰ ਪਤਾ ਲੱਗਿਆ ਵੀ ਇਹਨੇ ਘੋੜੀ ਲਈ ਆ।
ਜੀ।
ਕਿਉਂਕਿ ਸਾਡਾ ਅਸੀਂ ਜ਼ਿਆਦਾ ਖੇਤੀ ਨਾਲ ਰਿਲੇਟਡ ਸੀਗੇ।
ਜੀ।
ਸਾਡਾ ਮਤਲਬ ਕਿ ਫੈਮਿਲੀ 'ਚ ਪਹਿਲੀ ਵਾਰੀ ਮਤਲਬ ਕਿ ਸਾਡਾ ਇਹਨਾਂ ਘਰੇ ਆਉਣਾ ਹੋਇਆ ਘੋੜਿਆਂ ਦਾ।
ਜੀ।
ਤੇ ਉੱਥੋਂ ਪਤਾ ਲੱਗਿਆ, ਫਿਰ ਡੈਡੀ ਨੇ ਕਿਹਾ ਵੀ ਜਦੋਂ ਆਪਾਂ ਲਈ ਆ ਚੀਜ਼, ਫਿਰ ਆਪਾਂ ਆਪਣੇ ਘਰੇ ਲਿਆਓ, ਆਪਾਂ ਉੱਥੇ ਕਿਉਂ ਬੰਨੀ ਆ?
ਜੀ। ਜੀ।
ਫਿਰ ਬਸ ਉਸ ਤੋਂ ਬਾਅਦ ਉਹ ਘੋ- ਘੋੜੀ ਘਰੇ ਆ ਗਈ ਜੀ, ਤੇ ਉਹ ਘੋੜੀ ਨੇ ਫਿਰ ਅੱਜ ਘਰ ਭਰਤਾ।
ਜੀ।
ਹੁਣ ਮਤਲਬ ਕਿ ਉਹਨਾਂ ਵਾਸਤੇ ਫਾਰਮ ਬਣ ਕੇ ਰੈਡੀ ਹੋਣ ਨੂੰ ਦੋ ਕੁ ਮਹੀਨੇ ਵਿੱਚ ਤਿਆਰ ਆ।
ਜੀ। ਅੱਛਾ, ਛੇ ਮਹੀਨੇ ਮਤਲਬ ਪਤਾ ਨਹੀਂ ਲੱਗਣ ਦਿੱਤਾ ਕਿਸੇ ਨੂੰ ਵੀ।
ਬਿਲਕੁਲ ਹੀ ਨਹੀਂ ਜੀ, ਬਿਲਕੁਲ ਹੀ ਨਹੀਂ।
ਫਸਟ ਰਿਐਕਸ਼ਨ ਕੀ ਸੀਗਾ ਤੁਹਾਡਾ, ਫਾਦਰ ਸਾਹਿਬ ਦਾ, ਕੀ ਮਤਲਬ ਸੁਣਨ ਚ ਮਿਲਿਆ?
ਸੁਣਨ 'ਚ ਵਧੀਆ ਵੀ ਲੱਗਿਆ ਜੀ, ਇੱਕ ਇਹ ਡਰ ਵੀ ਸੀਗਾ ਵੀ ਆਪਾਂ ਸਾਂਭੀਏ ਨਹੀਂ ਕਦੇ ਵੀ, ਰੱਖਾਂਗੇ ਕਿਵੇਂ ਇਹਨਾਂ ਦੀ, ਮਤਲਬ ਕਿ ਆਪਾਂ ਕਿਵੇਂ ਮਤਲਬ ਕਿ ਪਰਵਰਿਸ਼ ਕਰਾਂਗੇ।
ਜੀ। ਜੀ।
ਹੁਣ ਮਤਲਬ ਕਿ ਇੰਨਾ ਕੁ ਫਾਦਰ ਸਾਹਿਬ ਦਾ ਇੰਟਰਸਟ ਹੋ ਗਿਆ ਕਿ ਹੁਣ ਮਤਲਬ ਕੀ ਕਹਿੰਦੇ ਵੀ ਇਹਨਾਂ 'ਚ ਹੀ ਆਪਣਾ ਸਾਰਾ ਕੁਝ ਹੈਗਾ।
ਹਾਂ, ਫਾਦਰ ਸਾਹਿਬ ਨਾਲ ਹੀ ਜਾਣ ਲੈਂਦੇ ਆ ਜੀ, ਉਹ ਵੀ ਸਾਡੇ ਨਾਲ ਹੈ। ਤੁਹਾਡਾ ਵੀ ਸਵਾਗਤ ਹੈ ਜੀ। ਦੱਸੋ ਮਾੜਾ ਜਿਹਾ ਵੀ ਕਿਵੇਂ ਤੁਹਾਨੂੰ ਪਤਾ ਲੱਗਿਆ ਹਨਾ, ਤੇ ਪਹਿਲਾਂ ਕੀ ਵਿਚਾਰ ਸੀ, ਬਾਅਦ ਦੇ ਵਿੱਚ ਕੀ ਵਿਚਾਰ ਹੋਇਆ ਤੁਹਾਡਾ?
ਉਹ ਬੇਟਾ ਕਹਿਣ ਲੱਗਾ ਜੀ ਵੀ ਡੈਡੀ ਘੋੜੀ ਲੈਣੀ ਹੈ। ਮੈਂ ਕਿਹਾ ਆਪਾਂ ਨੀ ਲੈਂਦੇ, ਇਹ ਤਾਂ ਬਹੁਤ ਔਖਾ ਕੰਮ, ਵੀ ਆਪਾਂ ਜਿਹੜਾ ਕੰਮ ਚੱਲ ਰਿਹਾ ਆਪਾਂ ਇਹੀ ਠੀਕ ਆ, ਬਾਕੀ ਮੈਂ ਤਾਂ ਬਾਹਰ ਜਾਣਾ, ਫੇਰ ਘੋੜੀ ਦੇ ਕੌਣ ਸਾਂਭੂਗਾ।
ਜੀ।
ਫੇਰ ਜਦੋਂ ਘੋੜੀ ਦਾ ਪਤਾ ਲੱਗਿਆ ਸੀ ਉੱਧਰ ਪਿੰਡ 'ਚ ਬੋਰੀਆਂ ਧਰਨ ਗਏ ਬਾਬਿਆਂ ਦੀਆਂ, ਜੀਰੀ ਵੱਢਣ ਵੇਲੇ, ਕਹਿੰਦੇ ਤੁਹਾਡੀ ਘੋੜੀ ਖੜੀ ਆ ਉਰੇ।
ਹਾਂ। ਜੀ।
ਫੇਰ ਮੈਂ ਆਖਿਆ ਚੱਲ ਲੈ ਲਈ, ਘਰੇ ਲਿਆਓ।
ਵੀ ਘਰੇ ਲਿਆਓ, ਤੇ ਉਸ ਤੋਂ ਬਾਅਦ ਉਹਨੇ ਬੱਚਾ ਦਿੱਤਾ ਜੀ।
ਜੀ।
ਬੱਚਾ ਉਹਨੇ ਬਹੁਤ ਟੌਪ ਦਾ ਦਿੱਤਾ।
ਜੀ।
ਤੇ ਉਹ ਫਿਰ ਸਾਢੇ ਤਿੰਨ ਸਾਢੇ ਤਿੰਨ ਲੱਖ ਦੀ ਵੇਚਣ ਨੂੰ ਤਿਆਰ ਹੋ ਗਿਆ।
ਜੀ।
ਮੈਂ ਛੇ ਮਹੀਨਿਆਂ ਦੀ ਬਸੇਰੀ, ਮੈਂ ਆਪਾਂ ਵੇਚਦੇ ਨਹੀਂ, ਇਹ ਨਹੀਂ ਆਪਾਂ ਰੱਖਾਂਗੇ।
ਜੀ।
ਫਿਰ
ਫਸਟ ਜਦੋਂ ਤੁਹਾਨੂੰ ਪਤਾ ਲੱਗਿਆ ਸੀਗਾ, ਗੁੱਸਾ ਚੜਿਆ ਸੀ, ਪਿਆਰ ਆਇਆ ਸੀ ਜਾਂ ਕੀ ਮਨ ਚ ਆਇਆ ਸੀ?
ਹਾਂਜੀ, ਨਹੀਂ ਪਹਿਲ ਫਿਰ ਗੁੱਸਾ ਨਹੀਂ ਜਿਹੜਾ, ਫਿਰ ਫਿਰ ਜਦੋਂ ਲੈ ਲਈ ਫਿਰ ਤਾਂ ਮੈਂ ਕਿਹਾ ਚੱਲ ਲਿਆਓ।
ਹਾਂ
ਫਿਰ ਪਹਿਲਾਂ ਹੈਗਾ ਸੀਗਾ, ਪਹਿਲਾਂ ਹੈਗਾ ਸੀ ਵੀ ਕਿ ਆਪਾਂ ਲੈਣੇ ਨਹੀਂ ਹੈਗੇ ਵੀ ਔਖਾ ਕੰਮ।
ਹਾਂ ਜੀ। ਪਹਿਲਾਂ ਕਦੇ ਝਿੜਕਿਆ ਵੀ ਹੋਣਾ?
ਹਾਂਜੀ ਹਾਂ, ਪੂਰਾ ਐਂ ਤਾਂ ਝੜਕਦੇ ਤਾਂ ਹੈਗੇ ਆ ਸਾਰਿਆਂ ਨੂੰ।
ਹਾਂ।
ਦੋ ਬੇਟੇ ਆਪਣੇ ਬਾਹਰੇ ਨੇ, ਇੱਕ ਨਿਊਜ਼ੀਲੈਂਡ ਆ, ਇੱਕ ਆਸਟ੍ਰੇਲੀਆ।
ਜੀ ਜੀ ਜੀ। ਤੇ ਬਾਅਦ ਦੇ ਵਿੱਚ ਫਿਰ ਤੁਸੀਂ ਮਤਲਬ ਘਰੇ ਲੈ ਆਏ ਜੀ ਕੀ?
ਉਹ ਜਦੋਂ ਬਸੇਰੀ ਉਹਨੇ ਸਾਢੇ ਤਿੰਨ ਲੱਖ ਦੀ ਵੇਚਤੀ, ਛੇ ਮਹੀਨੇ ਦੀ ਸੀ, ਮੈਂ ਗਾਲਾਂ ਦੇਣ ਲੱਗੇ ਵੇਚਣੀ ਨਹੀਂ।
ਜੀ ਜੀ।
ਅੱਜ ਉਹ ਬਸੇਰੀ ਹੁਣ ਆਪਣੇ ਕਾਲੇ ਕਾਂਟੇ ਤੋਂ ਕੱਪਣਾ।
ਜੀ।
ਉਹਦੇ ਬੰਦੇ ਗਏ ਤੇ ਕਹਿੰਦੇ ਦੋ ਫੋਰਚੂਨਰਾਂ ਦੇ ਦੇਣੇ ਤੁਹਾਨੂੰ ਨਵੀਆਂ, ਵੀ ਸਾਨੂੰ ਦੇ ਦਿਓ ਬਸੇਰੀ।
ਅੱਛਾ।
ਛਿਆਹਠ ਇੰਚ ਤੋਂ ਪਲੱਸ ਹਾਈਟ ਆ ਉਹਦੀ ਘੋੜੀ ਦੀ,
ਜੀ। ਘੋੜੀ ਦੀ ਛਿਆਹਠ ਪਲੱਸ ਹਾਈਟ ਹੈ।
ਬਸ਼ੇਰੀ ਦੀ
ਸਤਾਹਠ ਇੰਚ ਦੀ ਹੋਊਗੀ ਜੀ।
ਜੀ।
ਸਤਾਹਠ ਇੰਚ ਦੇ ਉੱਪਰ।
ਬਸੇਰੀ ਹੈ ਜਿਹੜੀ ਜੀ,
ਤੇ ਆਫਰ ਕੀ, ਫੋਰਚੂਨਰ ਕੀ ਹੈ?
ਵੀ ਦੋ ਫੋਰਚੂਨਰ ਦੇ ਦੇਣੇ ਸਾਨੂੰ,
ਉਹਨਾਂ ਦੇ ਵੈਸੇ ਕਹਿਣ ਦਾ ਉਹ ਸੀਗਾ
ਹਾਂ
ਵੀ ਹਾਂ ਵੀ ਜੇ ਦੇ ਦੋ, ਦੋ ਖੜਾਉਣੀਆਂ ਪੈਣਗੀਆਂ ਕਹਿੰਦੇ।
ਜੀ ਵੀ ਜੇ ਤੁਸੀਂ ਸਾਨੂੰ ਦੋ
ਜੀ।
ਫਿਰ ਚੱਲ ਆਪਾਂ ਨੂੰ ਦੇਣੀ ਨਹੀਂ ਹੈਗੀ।
ਹਾਂ।
ਚਲੋ ਉਹ ਤੋਂ ਬਾਅਦ ਫਿਰ ਗਾਹਾਂ ਉਹਨੇ ਫਿਰ ਆਹ ਬੱਚਾ ਦਿੱਤਾ ਜੀ।
ਜੀ।
ਫਿਰ ਬੇਟਾ ਕਹਿਣ ਲੱਗਾ ਵੀ ਆਪਾਂ ਵੇਚ ਦਿੰਦੇ ਹਾਂ ਬਸੇਰੇ ਨੂੰ, ਪਹਿਲਾਂ ਵਾਲੇ ਨੂੰ, ਦੂਏ ਨੂੰ, ਲਾ ਰਤਨ ਦੇ ਨੂੰ।
ਜੀ। ਜੀ।
ਮੈਂ ਵੇਚਣੇ ਨਹੀਂ। ਕਹਿੰਦਾ ਤੇਰੇ ਤੋਂ ਸਾਹਮਣੇ ਨਹੀਂ। ਮੈਂ ਕਿਹਾ ਸਾਂਭੂਗਾ। ਕਹਿੰਦਾ ਬਹੁਤ ਔਖਾ ਕੰਮ ਆ। ਮੈਂ ਕਿਹਾ ਚਾਹੇ ਔਖਾ ਤੇ ਸੌਖਾ, ਤੇਰਾ ਤਾਂ ਆਪਾਂ ਇਹਨਾਂ ਨੂੰ ਸਿਰੇ ਲਿਜਾਵਾਂਗੇ, ਉਦੋਂ ਬਾਅਦ ਫਿਰ ਦੇਖਾਂਗੇ।
ਜੀ।
ਹੁਣ ਆਪਣੇ ਬੁਲੰਦੀਆਂ ਤੇ ਸਮਝ ਲਓ ਕੰਮ ਪਹੁੰਚ ਗਿਆ ਮਹਾਰਾਜ ਦੀ ਕਿਰਪਾ ਨਾਲ।
ਹੁਣ ਕਿੰਨਾ ਕੁ ਪਿਆਰ ਪੈ ਗਿਆ ਇਹਨਾਂ ਨਾਲ ਤੁਹਾਡਾ?
ਪਿਆਰ ਤਾਂ ਹੁਣ ਬੱਚਿਆਂ ਨੂੰ ਵੀ ਜ਼ਿਆਦਾ ਆ, ਜਿੰਨਾ ਇਹਨਾਂ ਨੂੰ ਰਾਤ ਨੂੰ ਵੀ ਉੱਠ ਕੇ ਦੇਖਦੇ ਆ, ਤੇ ਜਦੋਂ ਹੁਣ ਘਰ ਜਾਈਦਾ ਰਮਦੇ ਨੇ ਦੇਖ ਕੇ ਹਿਣਕਣ ਲੱਗ ਜਾਂਦੇ ਨੇ ਵੀ ਆ ਗਏ।
ਹਾਂ ਹਾਂ। ਜੀ
ਹੁਣ ਤਾਂ ਜਾਣੀ ਕਿ ਬੱਚਿਆਂ ਨੂੰ ਵੀ ਜ਼ਿਆਦਾ ਪਿਆਰ ਕਰਦੇ।
ਜੀ। ਆਪ ਬੱਚਾ ਦੇਖ ਰਹੇ ਹੈ ਜੀ, ਹਨਾ? ਕਿਹੜੀ ਲਾਈਨ ਦਾ ਇਹ?
ਇਹ ਕਾਲੇ ਕੰਟੇ ਦਾ ਜੀ,
ਇਹ ਕਾਲੇ ਕਾਂਟੇ ਦਾ ਦਿਖਾਓ ਜਰਾ। ਕਾਲੇ ਕਾਂਟੇ ਦਾ ਕਿੰਨੀ ਉਮਰ ਦਾ ਹੈ ਜੀ?
ਇਹ ਅਠਾਈ ਮਹੀਨੇ ਦਾ ਜੀ।
ਅਠਾਈ ਮਹੀਨੇ। ਹੁਣ ਘੋੜੇ ਘੋੜੀਆਂ ਦੇ ਵਿੱਚ ਪ੍ਰੋਪਰ ਹੈ ਨਾ ਆ ਗਏ ਹੋ ਤੁਸੀਂ, ਤਾਂ ਕਿਹੜੀ ਚੀਜ਼ ਹੈਗੀ ਹੈ ਜਿਹੜੀ ਹੈ ਨਾ ਇਹ ਵਪਾਰ ਦੇ ਵਿੱਚ ਖਾਸ ਲੱਗਦੀ ਹੈ ਤੁਹਾਨੂੰ? ਕਿਉਂਕਿ ਪਹਿਲਾਂ ਚਲੋ ਨਜ਼ਰੀਆ ਹੋਰ ਸੀ, ਭਰਾ ਨੇ ਜਿਵੇਂ ਰੱਖਿਆ, ਉਸ ਤੋਂ ਬਾਅਦ ਕਿਹੜੇ ਵਧੀਆ ਚੀਜ਼ ਤੁਹਾਨੂੰ ਲੱਗਦੀ ਹੈ ਇਸ ਕਿੱਤੇ ਦੇ ਵਿੱਚ?
ਨਹੀਂ ਦੇਖੋ ਗੱਲ ਇਹ ਆ ਬਈ, ਦੇਖੋ ਹੁਣ ਨਵੀਂ ਜਨਰੇਸ਼ਨ ਆ ਜੋ ਬਾਹਰ ਜਾ ਰਹੀ ਆ,
ਹਾਂ ਪਤਾ
ਜੀ
ਮੈਂ ਕਹਿੰਦਾ ਇਹ ਸਭ ਤੋਂ ਵਧੀਆ ਬੈਸਟ ਕੰਮ ਆ। ਆਪਣਾ ਸ਼ੌਂਕ ਵੀ ਪੂਰਾ ਹੁੰਦਾ ਅਤੇ ਆਪਣਾ ਬਿਜ਼ਨਸ ਵੀ ਆ ਅਤੇ ਆਪਣਾ ਬੰਦਾ ਘਰ ਵੀ ਹੈ ਬੈਠਾ,
ਜੀ
ਬਾਕੀ ਬੰਦਿਆਂ ਨਾਲ ਵੀ ਮਿਲ ਮਿਲ ਵਰਤ।
ਅਤੇ ਹੋਰ ਵੀ ਬਹੁਤ ਵਧੀਆ ਬੰਦਿਆਂ ਨਾਲ ਮਤਲਬ ਕਿ ਮਿਲਣਾ ਦਾ ਰਸਤਾ ਬਣਦਾ।
ਜੀ। ਤੁਸੀਂ ਐਜ਼ ਅ ਬਿਜ਼ਨਸ ਕਰ ਰਹੇ ਹੋ, ਸ਼ੌਂਕ ਕਰ ਰਹੇ ਹੋ ਹੁਣ ਜਾਂ ਕੀ ਹੈ, ਦੱਸੋ ਮਾੜਾ।
ਨਹੀਂ ਸ਼ੌਂਕ ਹੀ ਹੈ ਜੀ, ਸ਼ੌਂਕ ਹੀ ਹੈ।
ਅਜੇ ਸ਼ੌਂਕ ਹੈ, ਅਜੇ ਤਾਈਂ ਕੋਈ ਸੇਲ ਪਰਚੇਜ਼ ਕੁਝ?
ਨਹੀਂ ਨਹੀਂ ਨਹੀਂ,
ਨਹੀਂ ਹਜੇ ਕੁਛ ਨਹੀਂ ਕੀਤਾ, ਮਾੜਾ ਮੋਟਾ ਕੀਤਾ ਹਜੇ ਬਸ।
ਜੀ। ਇਹਦੀ ਹਾਈਟ ਵਗੈਰਾ ਕਿੰਨੀ ਹੈ ਜੀ?
ਇਹਦੀ ਹੈਗੀ ਸਿਕਸਟੀ ਫਾਈਵ ਹੈ ਜੀ ਪਲੱਸ।
ਪੈਂਹਠ ਹਾਈਟ ਹੈ, ਪੈਂਹਠ, ਤੇ ਕਿੰਨੀ ਕੁ ਜਾ ਸਕਦੀ ਹੈ ਜੀ ਹੋਰ ਜਦੋਂ ਪ੍ਰੋਪਰ ਹੈ ਨਾ ਏਜ 'ਚ?
ਹਾਲੇ ਇਹਦੇ ਦੋ ਢਾਈ ਸਾਲ ਪਏ ਨੇ ਜੀ ਵਧਣ ਦੇ।
ਜੀ।
ਸੱਤ ਸਾਲ ਤੱਕ ਘੋੜਾ ਬਣਦਾ ਜੀ।
ਹਾਂਜੀ ਹਾਂ
ਤੇ ਇਹਦਾ ਸਟੱਡ ਸਰਵਿਸ ਵਗੈਰਾ ਪ੍ਰਬੰਧ?
ਹਾਂ ਇਹ ਤੋਂ ਸਟੱਡ ਸਰਵਿਸ ਓਪਨ ਆ, ਇਹ ਤੋਂ ਤਿੰਨ ਚਾਰ ਘੋੜੀਆਂ ਮੀਟ ਹੋ ਗਈਆਂ।
ਹੁਣ ਚੱਲੂ
ਤਿੰਨ ਚਾਰ ਹੋਈਆਂ, ਤੇ ਉਹਦਾ ਰਿਜ਼ਲਟ ਆ ਗਿਆ ਕਿ ਨਹੀਂ ਜੀ?
ਹਾਂਜੀ,
ਨਾ,
ਨਹੀਂ ਰਿਜ਼ਲਟ ਹਜੇ ਪੈਂਡਿੰਗ
ਨਹੀਂ,
ਰਿਜ਼ਲਟ ਨਹੀਂ ਹੈਗਾ
ਆ।
ਹਜੇ ਤਾਂ ਹੁਣੀ ਮੇਟ ਹੋਈਆਂ ਨੇ ਜੀ।
ਜੀ
ਇਹ ਤਾਂ, ਥੋੜੇ ਚਿਰ ਹੋਇਆ ਛੱਡਿਆ ਨੂੰ।
ਜੀ। ਤੇ ਕੀ ਫੀਸ ਹੈ ਜੀ ਇਹਦੀ ਸਟੱਡ ਸਰਵਿਸ ਵਗੈਰਾ?
ਇਹਦੀ ਹੈਗੀ ਆ ਇਕਵੰਜਾ ਹਜ਼ਾਰ ਜੀ।
ਇਕਵੰਜਾ ਹਜ਼ਾਰ ਰੁਪਏ ਫੀਸ ਹੈ। ਅੱਛਾ, ਰੱਖ ਰਖਾਵ ਪ੍ਰੋਬਲਮ ਤਾਂ ਨਹੀਂ ਆਈ ਜੀ? ਕਿਉਂਕਿ
ਨਹੀਂ ਨਹੀਂ, ਕਦੇ ਨਹੀਂ। ਦੇਖੋ, ਸਵੇਰੇ ਇਹਨਾਂ ਨੂੰ ਥੋੜ੍ਹਾ ਵਰਕਆਊਟ ਦਿੰਦੇ ਹਾਂ।
ਜੀ
ਜਿਵੇਂ ਅਸੀਂ ਸਵੇਰੇ ਪੰਜ ਕੁ ਵਜੇ ਉੱਠ ਕੇ ਛੇ ਕੁ ਵਜੇ ਨੂੰ ਘੋੜੇ ਰੈਡੀ ਕਰ ਲੈਂਦੇ ਹਾਂ। ਫਿਰ ਇਹਨਾਂ ਦੇ ਪੰਦਰਾਂ ਵੀਹ ਮਿੰਟ ਰਿੰਗ 'ਚ ਇਹਨਾਂ ਦੇ ਮਤਲਬ ਕਿ ਭਜਾਉਂਦੇ ਹਾਂ ਇਹਨਾਂ ਨੂੰ, ਅਤੇ ਬਾਕੀ ਫਿਰ ਉਸ ਤੋਂ ਬਾਅਦ ਇਹਨਾਂ ਦਾ ਚਾਰਾ ਦਾਣਾ ਵਗੈਰਾ ਦਿੰਦੇ ਹਾਂ, ਫਿਰ ਭੋਅ ਵਗੈਰਾ ਮੂੰਗਫਲੀ ਦਾ, ਬਸ ਸਰਕਲ ਸਿਸਟਮ ਵਾਈ ਤਿੰਨ ਚਾਰ ਵਾਰੀ ਟਰਮਸ ਨਾਲ ਸਾਰੇ ਦਿਨ 'ਚ ਦਿੰਦੇ ਹਾਂ।
ਜੀ
ਮੰਨ ਲਓ
ਪ੍ਰੋਬਲਮ ਵੀ ਆ ਜਾਂਦੀ ਹੈ ਜੀ ਜਿਵੇਂ ਇਹਨਾਂ ਦੇ ਵਿੱਚ?
ਕਈ ਵਾਰੀ ਜ਼ਿਆਦਾ ਪੈ ਜਾਵੇ, ਲੋੜ ਤੋਂ ਵੱਧ ਪੈ ਜਾਵੇ ਤਾਂ ਪ੍ਰੋਬਲਮ ਵੀ ਆ ਜਾਂਦੀ ਆ।
ਜੀ
ਬਾਕੀ ਸਵੇਰੇ ਉੱਠ ਕੇ ਦੇਖਣਾ ਜ਼ਰੂਰੀ ਹੁੰਦਾ ਵੀ ਬਾਥਰੂਮ ਕੀਤਾ ਘੋੜੇ ਨੇ, ਜੋ ਲਿੱਦ ਵਗੈਰਾ ਸਹੀ ਕਰੀ ਆ। ਅਗਰ ਉਹ ਦੋਨੇ ਚੀਜ਼ਾਂ ਸਹੀ ਨੇ ਤਾਂ ਉਹ ਬਿਲਕੁਲ ਸੱਚ ਆ।
ਹੁਣ ਅਸੀਂ ਪਿੱਛੇ ਆਪਾਂ ਨੇ ਸੱਠ ਸੱਠ ਲੱਖ ਦਾ ਬਸੇਰਾ ਲੈਤਾ ਜੀ।
ਤੁਸੀਂ
ਹਾਂਜੀ, ਮਗਰਾ
ਹਾਂਜੀ ਹਾਂਜੀ, ਅਸੀਂ ਪ ਪ੍ਰਤਾਪ ਘੋੜੇ ਦਾ ਬੱਚਾ ਲਿਆ, ਲੱਕੜ ਵਾਲਾ ਪ੍ਰਤਾਪ ਘੋੜਾ ਸੀਗਾ, ਉਹ ਵੀ ਛੱਬੀ ਸਤਾਈ ਕੁ ਮਹੀਨਿਆਂ ਦਾ ਬੱਚਾ ਹੈਗਾ।
ਜੀ
ਇਹਦੇ ਨਾਲ ਇਹ ਇੰਨੀ ਕੁ ਉਮਰ ਦੀ ਸੱਠ ਲੱਖ ਦਾ ਲੈਤਾ
ਸੱਠ ਲੱਖ ਰੁਪਏ ਦਾ ਬੱਚਾ ਲਿਆ ਹਜੇ, ਸੱਠ ਲੱਖ ਦਾ ਬੱਚਾ ਲਿਆ ਤੇ ਹਜੇ ਵੱਡਾ ਹੋ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।
ਉਹਦੀ ਆਫਰਿੰਗ ਵੀ ਸਾਨੂੰ ਬਹੁਤ ਆਈਆਂ ਸੀ ਹੁਣ ਪਿੱਛੇ ਜੇ,
ਉਹ। ਫਿਰ ਜਦੋਂ ਘੋੜੇ ਦੀ
ਜੀ
ਇੱਕ ਕਰੋੜ ਦੀ ਆਫਰ ਆ ਗਈ ਸੀ ਸਾਨੂੰ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ, ਪਰ ਅਸੀਂ ਕਿਹਾ ਵੀ ਅਸੀਂ ਬਰੀਡਿੰਗ ਵਾਸਤੇ ਰੱਖਿਆ, ਵੀ ਆਪਾਂ ਸੇਲ ਨਹੀਂ ਕਰਨਾ।
ਡੈਥ ਹੋ ਗਈ,
ਬੱਚੇ ਦਾ ਇੱਕ ਕਰੋੜ ਦੀ ਆਫਰ ਆ ਗਈ।
ਹਾਂ, ਆਪਾਂ ਨੇ ਫਾਰਮ ਕਰਕੇ
ਹਾਂਜੀ ਹਾਂਜੀ ਹਾਂਜੀ।
ਜੀ
ਵੀ ਆਪਾਂ, ਮੈਂ ਕਿ ਇਹ ਤਾਂ ਕਹਿੰਦੇ ਸੀਗੇ ਵੀ ਦੇ ਦਾਂਗੇ, ਮੈਂ ਕਿਹਾ ਆਪਾਂ ਦੇਣਾ ਜਾਂ ਫਾਰਮ ਬਣਾ ਲਿਆ ਫੇਰ ਰੱਖਾਂਗੇ।
ਦੇਖੋ, ਜਦੋਂ ਲਿਆਂਦੇ ਸੀ ਘਰੇ ਨੋਰਮਲ ਇਹਨਾਂ ਦੇ ਸਟੇਬਲ ਸੀਗੇ, ਅੱਜ ਅਸੀਂ ਫਾਰਮ 'ਤੇ ਡੇਢ ਤੋਂ ਦੋ ਕਰੋੜ ਰੁਪਈਏ ਖਰਚ ਕਰ ਰਹੇ ਹਾਂ ਇਹਨਾਂ ਦੇ ਰਹਿਣ ਵਾਸਤੇ।
ਜੀ ਜੀ ਜੀ। ਤੇ ਭਾਜੀ, ਉਹ ਜਿਹੜਾ ਬੱਚਾ ਤੁਸੀਂ ਦੱਸਿਆ, ਕਿੰਨਾ ਕੁ ਉਮਰ ਦਾ ਉਹ?
ਉਹ ਸਤਾਈ ਕੁ ਮਹੀਨਿਆਂ ਦੇ ਲਗਭਗ ਹੈ ਜੀ।
ਸਤਾਈ ਮਹੀਨਿਆਂ ਦਾ, ਉਦੋਂ ਜਦੋਂ ਆਫਰ ਆਈ ਹੈ
ਹਾਂਜੀ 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 ਹਾਂ, ਜਦੋਂ ਆਫਰ
ਹਾਂ, ਐ- ਐਡੀ ਕੱਦ ਹੋਊ,
ਜੀ। ਹਾਈਟ ਇੰਨੀ ਹੈ,
ਹਾਈਟ ਇਹਦੇ ਨਾਲੋਂ ਪਲੱਸ ਆ ਜੀ, ਸਤਾਹਠ ਤੋਂ ਸਤਾਹਠ ਸਤਾਹਠ ਦੇ ਨੇੜੇ ਤੇੜੇ ਹੈਗਾ।
ਮਾੜਾ ਮੋਟਾ ਵੱਡਾ ਹੋਊ ਬਸ। ਹਾਂ,
ਠੀਕ ਹੈ। ਹੁਣ ਜ਼ਿਆਦਾ ਸ਼ੌਂਕ ਕਿਹਨੂੰ ਹੈ ਜੀ, ਤੁਹਾਨੂੰ ਹੈ ਕਿ ਬਾਪੂ ਜੀ ਨੂੰ ਹੈ?
ਸਾਰੇ ਹੁਣ ਤਾਂ ਪੂਰੀ ਹੋਲ ਫੈਮਿਲੀ ਨੂੰ ਆ। ਮੇਰਾ ਬੇਟਾ ਜੀ ਇਹ, ਹਾਂਜੀ, ਇਹਨੂੰ ਵੀ ਸ਼ੌਂਕ ਹੈ ਜੀ।
ਅੱਛਾ, ਬੱਚੇ ਨੂੰ ਵੀ ਸ਼ੌਂਕ ਪਿਆ ਗਾ, ਬਹੁਤ ਵਧੀਆ।
ਅੱਜ ਛੁੱਟੀ ਦੇਣੀ
ਅੱਛਾ, ਛੁੱਟੀ ਦੇ ਵਿੱਚ ਹੈ। ਤੇ ਦੋਸਤੋ, ਮੇਲਾ ਹਾਰਸ ਸ਼ੋਅ ਚੱਲ ਰਿਹਾ ਹਜੇ ਤੇ ਬਹੁਤ ਵਧੀਆ ਸਰ ਨੇ ਜਾਣਕਾਰੀ ਦਿੱਤੀ ਹੈ। ਅੱਛਾ ਸਰ, ਸ਼ੌਂਕ ਜਿਵੇਂ ਹੈ ਨਾ ਦੇਖਦੇ ਹੋ ਤੁਸੀਂ, ਹੁਣ ਕਰ ਵੀ ਰਹੇ ਹੋ, ਸ਼ੌਂਕ ਕਿਸ ਤਰ੍ਹਾਂ ਦਾ, ਮਹਿੰਗਾ, ਸਸਤਾ ਹੈ ਜਾਂ ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ ਦੇਖੋ, ਸ਼ੌਂਕ ਤਾਂ ਵੈਸੇ ਮਹਿੰਗਾ ਹੀ ਹੈ ਜੀ ਇਹ ਸ ਕਿਉਂਕਿ ਸਾਰਾ ਖਾਣਾ ਦਾਣਾ ਉਹਨਾਂ ਆਪਾਂ ਮਤਲਬ ਕਿ ਘਰੇ ਆਏ ਰਿਸ਼ਤੇਦਾਰ ਦੀ ਸੇਵਾ ਇੱਕ ਦਿਨ ਕਰ ਲੂ, ਦੋ ਦਿਨ ਕਰ ਲੂ, ਪਰ ਇਹਨਾਂ ਦੀ ਤਾਂ ਹਰ ਰੋਜ਼ ਹੀ ਸੇਵਾ ਜੀ।
ਹਾਂ ਹਾਂ, ਬਿਲਕੁਲ।
ਹਾਂਜੀ,
ਅੱਛਾ, ਗਰੀਬ ਬੰਦਾ ਸ਼ੌਂਕ ਰੱਖ ਸਕਦਾ ਜੀ?
ਨਹੀਂ ਰੱਖ ਸਕਦਾ ਜੀ, ਉਹ ਆਪਦੇ ਅਕੋਰਡਿੰਗ ਰੱਖ ਸਕਦਾ।
ਹੁਣ।
ਹਾਂ
ਹੁਣ ਇਹਨਾਂ ਨੇ ਰੱਖੀ, ਇਹਨਾਂ ਨੇ ਵੀ ਸੀਰੀ ਆ ਘੋੜੀ ਨੂੰ ਦੱਸੋ ਤੱਕ
ਜੀ। ਭਾਜੀ,
ਇਹ ਮੇਰੇ ਪਿੰਡੋਂ ਹੀ ਮੇਰਾ ਮਿੱਤਰ ਹੈ ਜੀ।
ਪਿੰਡੋਂ ਮੈਂ।
ਅੱਛਾ, ਤੁਸੀਂ ਵੀ ਰੱਖੇ
ਹਾਂਜੀ ਹਾਂਜੀ ਹਾਂਜੀ।
ਹਾਂ, ਇਹ
ਹੋਏ ਆ, ਹੈਨਾ? ਬਹੁਤ ਵਧੀਆ ਗੱਲ ਹੈ, ਬਾਈ ਵੀ ਸ਼ੌਂਕ ਕਰ ਰਿਹਾ।
ਇਹ ਪੇਸ਼ੇ ਤੋਂ ਮਿਸਤਰੀ ਨੇ ਅਤੇ ਫਿਰ ਵੀ ਇਹਨਾਂ ਨੇ ਨਾਲ ਮਤਲਬ ਕਿ ਜਾਨਵਰ ਰੱਖੇ ਨੇ, ਵਧੀਆ ਬਰੀਡ ਕਰਾਉਂਦੇ ਨੇ, ਜਿੰਨੀ ਮਤਲਬ ਕਿ ਮਿਹਨਤ ਬਣਦੀ ਆ ਉਹਦੇ ਲਾਉਂਦੇ ਵੀ ਨੇ, ਆਪਦੇ ਦਾਇਰੇ ਤੋਂ ਵੱਧ ਕੇ ਜਾ ਕੇ ਕੰਮ ਕਰਦੇ ਨੇ ਮੰਨ ਲਓ।
ਅੱਛਾ, ਹਾਂ ਜੀ, ਬਿਲਕੁਲ। ਸੋ ਇਹ ਕਦੋਂ ਤੱਕ ਹੋ ਜਾਏਗਾ ਸਵਾਰੀ ਲਈ ਤਿਆਰ ਇਹ ਵਾਲਾ ਘੋੜਾ?
ਬਸ ਹੁਣ ਇਹਨੂੰ ਅੱਗੇ ਪਾਵਾਂਗੇ ਜੀ, ਇਹਦੇ 'ਤੇ ਸਵਾਰ ਪਾਵਾਂਗੇ।
ਤਿੰਨ ਕੁ ਸਾਲ ਦਾ ਹੋ ਜਾਊ ਉਦੋਂ ਉਹ ਕਰਾਂਗੇ।
ਹਾਂ,
ਤਿੰਨ ਸਾਲ ਦਾ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ।
ਹੂੰ।
ਤੇ ਜਿਵੇਂ ਹੁਣ ਸਰ ਥੋੜੀ ਜਿਹੀ ਹੋਰ ਜਾਣਕਾਰੀ ਦੇ ਦਿਓ, ਜਿੰਨੇ ਕਿ ਟਾਈਮ ਬਾਅਦ ਜਿਹੜਾ ਹੈ ਨਾ ਸੂ ਜਾਂਦੀ ਹੈ ਜਾਂ ਕਿਵੇਂ ਕੋਈ ਧਿਆਨ ਦੇਣ ਵਾਲੀਆਂ ਗੱਲਾਂ।
ਕਿਉਂਕਿ ਢਾਈ ਸਾਲ ਤੋਂ ਬਾਅਦ ਆਪਾਂ ਉਹਨੂੰ ਮੇਟ ਕਰਾ ਸਕਦੇ ਹਾਂ ਜੀ ਘੋੜੀ ਨੂੰ, ਅਤੇ ਗਿਆਰਾਂ ਕੁ ਮਹੀਨੇ ਦੇ ਵਿੱਚ ਵਿੱਚ ਉਹਨੇ ਮਤਲਬ ਕਿ ਸੂ ਬੱਚਾ ਦੇ।
ਜੀ। ਸੋ ਦੋਸਤੋ, ਸਟੋਰੀ ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੇਖਦੇ ਰਹੋ PTC news. ਮੈਂ ਜੁਗਨੂ ਸ਼ਰਮਾ, ਮੋਗਾ।